ਇਸ ਅਮਰਸਰ ਵੱਲੋਂ ਜਿਹੜਾ ਹਿੰਸਾ ਕ੍ਰਾਈਮ ਨੂੰ ਅਸੀਂ ਬੜਾ ਸੀਰੀਅਸ ਲੈਣੇ ਆ ਉਹਦੇ ਚ ਇੱਕ ਬਲਾਈਂਡ ਮਰਡਰ ਬੜਾ ਜਿਹੜਾ ਕਿ ਡਰਾਮੈਟਿਕ ਢੰਗ ਨਾਲ ਅੰਜਾਮ ਦਿੱਤਾ ਗਿਆ ਉਹ ਟਰੇਸ ਹੋ ਕੀਤਾ ਗਿਆ ਪੀਐਸ ਮੋਕੰਪੂਰਾ ਦੇ ਵਿੱਚ ਸੋਨੂ ਸਿੰਘ ਨਾਮ ਦਾ ਇੱਕ ਵਿਅਕਤੀ ਸੀ ਜਿਹੜਾ 12 8 12 ਅਗਸਤ 2025 ਨੂੰ ਮਿਸਿੰਗ ਰਿਪੋਰਟ ਉਹਦੀ ਆਈ ਸੀਗੀ ਉਹਦੀ ਵਾਈਫ ਅਮਨਦੀਪ ਕੌਰ ਵੱਲੋਂ ਇਹ ਉਸ ਤੋਂ ਬਾਅਦ ਉਹ ਲੱਭਿਆ ਨਹੀਂ ਔਰ ਉਹ ਹੁਣ ਉਹਦੇ ਚ ਕਿਉਂਕਿ ਮਿਸਿੰਗ ਜਿਹੜੀਆਂ ਰਿਪੋਰਟਸ ਨੇ ਉਹਨੂੰ ਅਸੀਂ ਫਾਲੋਅ ਅਪ ਕਰਦੇ ਰਹਿੰਦੇ ਆ ਉਹਦੇ ਚ ਕਾਰਵਾਈ ਕਰਦੇ ਕਰਦੇ ਇਹ ਸਾਰਾ ਮਾਮਲਾ ਜਿਹੜਾ ਟ੍ਰੇਸ ਕਰ ਲਿਆ ਗਿਆ ਬੇਸਿਕਲੀ ਇਹ ਇਹਦੇ ਚ ਇੱਕ ਜਿਹੜਾ ਐਕਸਟਰਾ ਮੈਰਿਟਲ ਅਫੇਅਰ ਸਾਹਮਣੇ ਆਇਆ ਉਹਦੀ ਵਾਈਫ ਅਮਨਦੀਪ ਕੌਰ ਦਾ ਉਹਦਾ ਜਿਹੜਾ ਪਰਮੋਰ ਸੀਗਾ ਸੁਨੀਲ ਲੀਲियस ਸ਼ਿੱਲੂ ਉਹਨਾਂ ਸਾਰਿਆਂ ਨੇ ਅਰਸ਼ਦੀ ਅਮਨਦੀਪ ਕੌਰ ਨੇ ਸੁਨੀਲ ਨੇ ਸੁਨੀਲ ਦੀ ਮਦਰ ਸੀਤਾ ਤੇ ਸੀਤਾ ਦਾ ਹਸਬੰਡ ਮਤਲਬ ਜਿਹੜਾ ਇਹਦਾ ਮਦਰ ਹੈ ਤੇ ਫਾਦਰ ਗੁਰਵਿੰਦਰ ਸਿੰਘ ਇਹਨਾਂ ਨੇ ਕਿਹੜੀ ਮਿੱਥੀ ਸਾਜ਼ਿਸ਼ ਨਾਲ ਇਹਨੂੰ 12 8 ਨੂੰ ਅਮਨਦੀਪ ਕੌਰ ਆਪਣੇ ਹਸਬੰਡ ਮ੍ਰਿਤਕ ਜਿਹੜਾ ਸੋਨੂ ਸਿੰਘ ਆ ਉਹਨੂੰ ਬਟਾਲੇ বাস ਸਟੈਂਡ ਲੈ ਗਈ ਸੀਗੀ ਉਸ ਤੋਂ ਬਾਅਦ ਇਹ ਸੁਨੀਲ ਦੇ ਰਿਕਸ਼ੇ ਦੇ ਵਿੱਚ ਗੁਰਵਿੰਦਰ ਇਲੀਅਸ ਹੈਪੀ ਇਹਨਾਂ ਨੂੰ ਪਿੰਡ ਮੇਸ਼ਰਪੁਰਾ ਬਟਾਲੇ ਦੇ ਵਿੱਚ ਲੈ ਗਏ ਤੇ ਪਹਿਲਾਂ ਗਿਣੀ ਮਿੱਤੀ ਸਾਜਿਸ਼ ਅਦੀਨ ਇਹਨਾਂ ਨੇ ਇਹਨੂੰ ਕਾਫੀ ਸ਼ਰਾਬ ਪਲਾ ਕੇ ਕਾਫੀ ਸ਼ਰਾਬੀ ਕਰ ਦਿੱਤਾ ਮਰਨ ਵਾਲੇ ਨੂੰ ਉਸ ਤੋਂ ਉਹਨੂੰ ਕਮਰੇ ਦੇ ਵਿੱਚ ਤਾਲ ਲਿਆ ਤੇ ਉਹ ਗੁਰਵਿੰਦਰ ਸਿੰਘ ਨੇ ਉਹਦਾ ਜਿਹੜਾ ਗਲਾ ਕੱਟ ਦਿੱਤਾ ਇੱਕ ਚੁਰੀ ਨਾਲ 나ਇਫ ਨਾਲ ਸੁਨੀਲ ਸਿੰਘ ਨੇ ਉਹਦੇ ਪਿੱਛੇ ਜਿਹੜਾ ਇੱਕ ਦਾਤ ਮਾਰਿਆ ਸਿਰ ਦੇ ਵਿੱਚ ਉੱਥੇ ਉਹਦੀ ਡੈਥ ਹੋ ਗਈ ਇਹਨਾਂ ਨੇ ਸਾਰਿਆਂ ਨੇ ਉਹਨੂੰ ਰਲ ਕੇ ਇੱਕ ਬੋਰੀ ਦੇ ਵਿੱਚ ਪਾ ਕੇ ਅੱਡਾ ਪੰਜ ਗਰਾਈ ਬਟਾਲੇ ਦੇ ਵਿੱਚ ਇੱਕ ਡਰੇਨ ਦੇ ਵਿੱਚ ਡਿਸਪੋਜ਼ ਆਫ ਕਰ ਦਿੱਤੀ ਹੁਣ ਜਦੋਂ ਰਿਕਾਰਡਸ ਚੈੱਕ ਕੀਤੇ ਤੇ ਉੱਥੇ ਐਫ ਆਈ ਆਰ ਨੰਬਰ 97 16825 ਦੀ ਪੀ ਐਸ ਰੰਗਨ ਨੰਗਲ ਪੁਲਿਸ ਡਿਸਟ੍ਰਿਕਟ ਬਟਾਲਾ ਚ ਦਰਜ ਹੈ ਮਰਡਰ ਦੀ ਜਿੱਥੇ ਕਿ ਅਨਡੈਂਟਿਫਾਈਡ ਡੈੱਡ ਬਾਡੀ ਮਿਲੀ ਸੀ ਜਿਸ ਦਾ ਕਿ ਸਿਰ ਕੱਟਿਆ ਹੋਇਆ ਸੀਗਾ ਔਰ ਬੋਰੀ ਚਬਾਂਸੀ ਲੋਕਾਂ ਨੇ ਪਾਸਰ ਬਾਇਰਸ ਨੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਸੀ ਉਹ ਅਨਟਰੈਸ ਚੱਲ ਰਿਹਾ ਸੀ ਮਕਦਮਾ ਸੋ ਇਹਨਾਂ ਸਾਰਿਆਂ ਦੀ ਜਿਹੜੀ ਅਰੈਸਟ ਕੀਤੀ ਗਈ ਹੈ ਸਿਰਫ ਇੱਕ ਮੇਨ ਬੰਦਾ ਜਿਹੜਾ ਸੋਨੂ ਹੈ ਜਿਹਦੇ ਨਾਲ ਕਿ ਲਵ ਅਫੇਅਰ ਸੀਗਾ ਅਮਨਦੀਪ ਕੌਰ ਦਾ ਉਹ ਮਿਸਿੰਗ ਹੈ ਅਮਨਦੀਪ ਕੌਰ ਵੀ ਅਰੈਸਟ ਹੋ ਚੁੱਕੀ ਹੈ ਜਿਹੜੀ ਵਾਈਫ ਸੀ ਡਿਸੀਜ਼ ਦੀ ਤੇ ਗੁਰਵਿੰਦਰ ਸਿੰਘ ਤੇ ਉਹਦੀ ਵਾਈਫ ਸੀ ਤਾ ਜਿਹੜੇ ਇਸ ਸਾਰੇ ਐਪੀਸੋਡ ਸ਼ਾਮਿਲ ਸੀਗੇ ਔਰ ਉਹਨਾਂ ਨੇ ਸਾਰੀ ਜਿਹੜੀ ਗਿਣੀ ਮਿੱਠੀ ਸਾਜ਼ਿਸ਼ ਦੇ ਨਾਲ ਇਹ ਮਰਡਰ ਨੂੰ ਪਲਾਨ ਕੀਤਾ